ਅਸਲ ਚ ਕੀ ਗੱਲ ਹੈ ਜੀ ਕਿ 3 ਸਾਲ ਹੋ ਗਏ ਆ 3 ਸਾਲਾਂ ਦੇ ਮੈਂ ਕਲੀਅਰਲੀ ਆਫੀਸਰਸ ਨੂੰ ਇਹ ਇਨਸਟਰਕਸ਼ਨ ਦਿੱਤੀ ਹੋਈ ਹੈ ਕਿ ਜਿੰਨਾ ਵੀ ਆਪਾਂ ਕੰਮ ਕਰਨਾ ਹੈ ਸੜਕਾਂ ਬਣਾਉਣ ਦਾ ਕੰਮ ਕਰਨਾ ਹੈ ਸੀਵਰੇਜ ਪਾਉਣ ਦਾ ਕੰਮ ਕਰਨਾ ਹੈ ਕਿਸੇ ਵੀ ਤਰੀਕੇ ਦੀ ਕੰਸਟਰਕਸ਼ਨ ਦਾ ਕੰਮ ਹੈ ਜਿਹੜਾ ਕਿ ਕਮੇਟੀ ਕਰਦੀ ਹੈ ਉਹ ਬੜਾ ਸੋਲਿਡ ਹੋਣਾ ਚਾਹੀਦਾ ਹੈ ਉਹ ਬੜਾ ਅੱਛਾ ਹੋਣਾ ਚਾਹੀਦਾ ਤੇ ਆਪਾਂ ਜਿਹੜੀ ਪਿਛਲੀ ਮੈਂ ਸਟੱਡੀ ਕੀਤੀ ਹੈ ਜਮੈਂ ਦੇਖ ਰਹੀ ਹਾਂ ਉਹਦੇ ਵਿੱਚ ਕੀ ਹੁੰਦਾ ਕਿ ਆਪਾਂ 50 50% ਤੇ ਵੀ ਬਹੁਤ ਲੋ ਤੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਿਹਦਾ ਅਸੀਂ ਤੁਹਾਨੂੰ 100 ਰੁਪਏ ਦੇਣਾ ਹੁੰਦਾ ਤੁਸੀਂ ਉਹ 50 ਰੁਪਏ ਵਿੱਚ ਕੰਮ ਕਰ ਦਿੰਦੇ ਹੋ ਉਦੇ ਨਾਲ ਕੀ ਹੁੰਦਾ ਜੀ ਜਿਹੜੀ ਸੜਕ 8 ਇੰਚ ਚੌੜੀ ਹੋਣੀ ਚਾਹੀਦੀ ਐ ਸਪੋਜ਼ ਕੋਈ ਚੀਜ਼ 8 ਇੰਚਾ ਤਾਂ ਉਹ 5 ਇੰਚ ਰਹਿ ਜਾਂਦੀ ਐ ਕਿਉਂਕਿ ਸਾਨੂੰ ਹੁੰਦਾ ਕਿ ਠੇਕਾ ਮਿਲ ਜਾਵੇ ਉੱਪਰੋਂ ਬਹੁਤ ਸਾਰੀਆਂ ਪਾਵਰਾਂ ਦਾ ਇਹ ਦਬਾਅ ਹੁੰਦਾ ਕੰਮ ਸਵੇਰ ਵੀ 100 ਰੁਪਏ ਹੀ ਜਾਣਾ 50 ਰੁਪਏ ਉਹਦੇ 'ਚ ਜਾਂਦੇ ਨੇ ਸੜਕ ਦੇ ਜਾਂ ਕਿਸੇ ਹੋਰ ਉਸਾਰੀ ਦੇ ਜਿਹੜਾ ਵੀ ਤੁਹਾਨੂੰ ਠੇਕਾ ਮਿਲਦਾ ਹੈ ਕਮੇਟੀ ਦੇ ਵੱਲੋਂ ਕਿਸੇ ਵੀ ਚੀਜ਼ ਨੂੰ ਬਣਾਉਣ ਦਾ ਚਾਹੇ ਫਿਰ ਉਹ ਜਿੰਮ ਲਵਾਉਣ ਦਾ ਹੈ ਚਾਹੇ ਉਹ ਸੜਕਾਂ ਬਣਾਉਣ ਦਾ ਹੈ ਚਾਹੇ ਕਿਸੇ ਹੋਰ ਪ੍ਰਕਾਰ ਦੇ ਇਹ ਕੰਮ ਨਾ ਸਿਰਫ ਖਰੜਚ ਚੱਲ ਰਿਹਾ ਹੈ ਇਹ ਕੰਮ ਪੂਰੇ ਪੰਜਾਬ 'ਚ ਚੱਲ ਰਿਹਾ ਹੈ ਲੋ ਕੁਆਲਿਟੀ ਕੰਮ ਇੱਕ ਸੜਕ ਜੇ ਅਸੀਂ ਇੰਟਰਲੋਕ ਇਟਾਂ ਲਾਉਂਦੇ ਆ ਜਾਂ ਕੋਈ ਵੀ ਕੰਮ ਲਾਉਂਦੇ ਆ ਉਹ ਕਈ ਸਾਲ ਚੱਲਣੀ ਚਾਹੀਦੀ ਹੈ ਸੋਲਿਡ ਕੰਮ ਪਰ ਪਹਿਲਾਂ ਹੀ ਕੰਮ ਜਿਹੜਾ ਹੁੰਦਾ ਉਹ ਢਿੱਲਾ ਹੁੰਦਾ ਫੇਰ ਉਹ ਕੀ ਹੁੰਦਾ ਕਿ ਉਸ ਤੋਂ ਬਾਅਦ ਉਹ ਤਿੰਨ ਚਾਰ ਮਹੀਨੇ ਬਾਅਦ ਜਿਹੜੀ ਸੜਕ ਹੈ ਉਹ ਖਰਾਬ ਹੋ ਜਾਂਦੀ ਹੈ ਫੇਰ ਦੁਬਾਰੇ ਉਹਨਾਂ ਖਰਚਾ ਕਰਨਾ ਪੈਂਦਾ ਸਭ ਤੋਂ ਵੱਡੀ ਮੁਸ਼ਕਲ ਥੋੜੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਉਹਨਾਂ ਹੀ ਯੋਗਦਾਨ ਤੁਹਾਡਾ ਵੀ ਹੈ ਤੁਸੀਂ ਵੀ ਸਾਡੀ ਟੀਮ ਦਾ ਹਿੱਸਾ ਮੁਸ਼ਕਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ ਜਿਹਨੂੰ ਜੇ ਅਸੀਂ 100 ਰੁਪਏ ਦੇਵਾਂਗੇ ਤੇ 50 ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ 40 ਰੁਪਏ 30 ਰੁਪਏ 20 ਰੁਪਏ ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦੀ ਉਹਨੂੰ ਚਾਹੇ ਉਹ ਇੱਧਰ-ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ ਮੈਂ ਦਾਵਾ ਕਰ ਰਹੀ ਆ ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇਹ ਇੰਨੇ ਪਰਸੈਂਟ ਦੀ ਤੁਹਾਨੂੰ ਭੇਜ ਦੰਦੇ ਆ ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਆ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ ਤੁਸੀਂ ਠੇਕੇਦਾਰਾਂ ਨੂੰ ਨਾ ਵੱਡੋ ਉਹਨਾਂ ਨੂੰ ਕੰਮ ਕਰਨ ਦਿਓ ਜੋ ਤੁਹਾਡਾ ਬਣਦਾ ਕਮਾਈ ਕਰੋ ਜੋ ਜਾਇਜ਼ ਹੈ ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟ ਜਿੰਨੀ ਛੋਟ ਜਾਇਜ਼ ਹੈ ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਇਹ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ ਮੇ ਬਿਜਲੀ ਡਿਪਾਰਟਮੈਂਟ ਪੁੱਛਿਆ ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ ਐਮਐਲਏ ਨੂੰ ਦੇਣਾ ਐਮਐਲਏ ਨੇ ਕਦੇ ਠਿਆਨੀ ਨਹੀਂ ਲਈ ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਆ ਕਮਿਸ਼ਨ ਨਾ ਕੋਈ ਅਫਸਰ ਲਊਗਾ ਨਾ ਕੋਈ ਪ੍ਰਧਾਨ ਲਊਗਾ ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ 3 ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ ਤੁਸੀਂ 70 70 50 50 ਪਰਸੈਂਟੇਜ ਹੱਦ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹੇ ਜੇ ਕੰਮ ਆਪਾਂ ਨਾ ਕਰੀਏ ਆਪਾਂ ਸੋਲਿਡ ਕੰਮ ਕਰੀਏ ਜਿੰਦਾ ਪਬਲਿਕ ਖੁਸ਼ ਹੋਵੇ ਪਬਲਿਕ ਦਾ ਪੈਸਾ ਆਪਾਂ ਆਪਣਾ ਘਰ ਬਣਾਉਂਦੇ ਆਂ ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ ਆਪਾਂ ਨੂੰ ਹੁੰਦੇ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ ਐਵੇਂ ਪਬਲਿਕ ਦਾ ਕੰਮ ਕਰਨਾ ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ। ਸੋ ਕਿਸੇ ਦੀਆਂ ਗੱਲਾਂ ਸੁਣਾਇਓ। ਚਾਹੇ ਕੋਈ ਅਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ। ਇਹੋ ਸਾਹ ਕੋਈ ਉੱਪਰ ਹਿੱਸਾ ਮੰਗਦਾ ਬੰਦ ਕਰ ਦਿਓ। ਕਿਸੇ ਨੇ ਕਿਹਾ ਮੈਨੂੰ 3-4% 5% ਮੈਨੂੰ ਚਾਹੀਦਾ ਉਹਨੂੰ ਬੰਦ ਕਰ ਦਿਓ। ਇਮੀਡੀਏਟ ਬੰਦ ਕਰ ਦਿਓ। ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ। ਤੁਸੀਂ ਆਏ ਹੋ ਗੱਲਬਾਤ ਸੁਣੀਏ। ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ ਠੇਕੇਦਾਰ ਸਾਹਿਬਾਨ ਤੋਂ ਕਿ ਅਸੀਂ ਰਲ ਮਿਲ ਕੇ ਟੀਮਵਰਕ ਪਬਲਿਕ ਦੇ ਹਿੱਤ ਵਿੱਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ ਸਿਰਫ ਉਹ ਰੱਖੋ ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ ਅੱਜ ਤੋਂ ਬਾਅਦ ਜਿਹੜੀ ਵੀ ਹਲਕਾ ਕਰੜੇ ਚ ਲੱਗਣੀ ਚਾਹੀਦੀ ਹੈ ਉਹ ਸੋਲਿਡ ਲੱਗਣੀ ਚਾਹੀਦੀ ਹੈ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਹਾਂ ਜੀ ਸਰ ਕੋਲੇ ਅੰਮ੍ਰਿਤਪੁਰ 15 ਬੰਦੇ ਬੈਠੇ ਅਸੀਂ ਤਾਂ ਤੁਹਾਡਾ ਕਰਮ ਮੰਗਣਾ ਜਿਹੜੇ ਹੋਰ ਫਾਰਮ ਤੇ ਪੰਨੇ ਐ ਐ ਐ ਲੈਸ ਸਾਰਾ ਤੁਹਾਡੇ ਪੱਕੇ ਆ ਗਏ ਅਸੀਂ ਜਮਾ ਸਕੋਡੀ ਅਸੀਂ ਬਿੱਲ ਰਹਿ ਜੇਗੀ ਬਿਲਕੁਲ ਅਸੀਂ ਇੱਧਰ ਰਹੇ ਜੇ ਠੀਕ ਹੈ ਸਰ ਓਹੋ ਗੱਲ ਇਹਦਾ ਇਹਦਾ ਹਾਲ ਹੀ ਕੀ ਹੈ ਜੀ ਵੀ ਕੀ ਸਾਦੀ ਕੋਲੇ ਦਾ ਪੀਓ ਸਾਹਿਬ ਇੱਕੇ ਤੈ ਹੋਣਾ ਚਾਹੀਦਾ ਹੈ ਕਿ ਇਸ ਤੋਂ ਘੱਟ ਕੁਆਲਿਟੀ ਨਹੀਂ ਆਉਣੀ ਸਾਡਾ ਕੁਆਲਿਟੀ ਚੈੱਕ ਜਦੋਂ ਹੋਊਗਾ ਨਾ ਠੇਕੇਦਾਰ ਸਾਹਿਬ ਠੇਕੇਦਾਰ ਸਾਹਿਬ ਤੁਹਾਡੀ ਗੱਲ ਠੀਕ ਹੈ ਪਰ ਕੀ ਜਿਹੜਾ ਕੰਮ 90 ਰੁਪਏ ਚ ਹੋਣਾ ਉਹ 50 ਚ ਉਹ ਕੰਮ ਕਰ ਸਕਦਾ ਜੋ ਕੁਆਲਿਟੀ ਸਾਨੂੰ ਚਾਹੀਦੀ ਹੈ ਗੱਲ ਇਹ ਆ ਵੀ ਅੱਜ ਤੱਕ ਕੁਆਲਿਟੀ ਚ ਆਪਣੀ ਸਕਿੱਲ ਸੇਵ ਕਰਨੇ ਵਾਸਤੇ ਫਿਰ ਅਸੀਂ ਵੀ ਪਾਈ ਜੇ ਜਦੋਂ ਅਫਸਰ ਸਾਡੀ ਮਦਦ ਕਰੇ ਕਿ ਬਾਰਲਾ ਪੰਚਾ ਜਿਹੜਾ ਲੈਸ ਬਾਰਾ ਉਹਦਾ ਖਰਚਾ ਕਰੇ ਹਾਂ ਕਰਨਾ ਪੈਣਾ ਇਹ ਇੱਕੋ ਵਾਰ ਇੱਕੋ ਵਾਰ ਕਰਾਂਗੇ ਸੱਪੇ ਕਰਨਾ ਜੀ ਸਾਨੂੰ ਸੌਖੀ ਹੋਣੀ ਹੋਣੀ ਤੁਸੀਂ ਤੁਸੀਂ ਇਦਾਂ ਕਰੋ ਇਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ। ਉਹ ਵੱਡੀ ਗੱਲ ਹੈ ਜਦੋਂ ਸਹੀ ਗੱਲ ਇਹਨਾਂ ਦੀ ਗੱਲ ਬਿਲਕੁਲ ਠੀਕ ਹੈ। ਤੁਸੀਂ ਇਹ ਲੋਕ ਜਿਹੜੇ ਬੈਠੇ ਨੇ ਤੁਸੀਂ ਸਾਡੇ ਇਹਨੂੰ ਤਿਆਰ ਹੋ ਜੀ? ਸਾਰੇ ਜਣੇ ਸਾਰੇ ਜਿਹੜੇ ਲਾਸਟ ਟਾਈਮ ਟੈਂਡਰ ਲੱਗੇ ਸੀ। ਜੀ ਜੀ ਸਰ ਤੁਹਾਨੂੰ ਇੰਦਾ ਵੀ ਮਨ ਤੁਹਾਡੇ ਕੋਲ ਪੈਂਡੈਂਸੀ ਦੀ ਲਿਸਟ ਹੋਊਗੀ। ਕਿਹੜੇ ਕੰਮ ਕਿਸ ਕਿਸੇ ਕਿਸੇ ਬੰਦੇ ਕੋਲ ਤਾਂ ਮੈਂ ਪੰਜ ਪੰਜ 10 10 ਕਰੋੜ ਦੇ ਕੰਮ ਪੈਂਡਿੰਗ ਬਈ ਇਹ ਹੀ। ਅਸੀਂ ਜਮਾ ਮਿਲੇ ਬੱਠੇ। ਅਸੀਂ ਪਹਿਲੇ ਬੱਠੇ। ਸਾਡੇ ਕੋਲ ਦੀ ਪੰਜ ਲੜਨ ਵਾਲੀ ਕੰਪਨੀ ਨਹੀਂ ਹੈਗਾ ਜੀ ਇਦਾਂ ਕਿਉਂ ਨਹੀਂ ਕੱਲ ਨੂੰ ਕੋਈ ਤੁਸੀਂ ਲੈਸ ਪਾ ਕੇ ਇਹ ਨਹੀਂ ਦੇਖਦੇ ਕੁਆਲਿਟੀ ਕੀ ਆਉਗੀ ਤੁਮ ਕੁਆਲਿਟੀ ਤਾਂ ਸਕੰਜੇ ਕਸਤਰ ਹੁਣੇ ਤੇ ਉਹ ਤਾਂ ਬਹੁਤ ਸਕੰਜੇ ਕਸ ਜੈ ਨੇ ਪਰ ਹੁਣ ਜੇ ਪਾਈ ਜਾਂਦਾ ਤਾਂ ਸਕੰਜੇ ਕਰ ਸਕਦੇ ਕਾਹ ਬੂਰਾ ਲੈਣ ਲੱਗੇ ਬੇਲੋ ਦਾ ਘਟ ਬਣ ਲੱਗ ਗਿਆ ਤੇ ਫਿਰ ਕਹਿੰਦਾ ਕੋਈ ਨਹੀਂ ਮੇਨ ਲੋਸਟੀ ਇਹਨਾਂ ਕਰੀ ਜਾਂਦਾ ਉਹ ਕੰਮ ਕਰ ਲੀ ਗਏ ਅਪਾ ਤੁਮ ਕੁਆਲਿਟੀ ਲੈ ਰਹੇ ਸਕੰਜੇ ਕਰ ਸਕਦੇ ਨਹੀਂ ਕੁਆਲਿਟੀ ਤਾਂ ਹਲੇ ਆਉਣ ਨਹੀਂ ਲੱਗੀ ਅ ਸ਼ੁਰੂ ਕਰ ਬਹੁਤ ਪਾਰ ਕੇ ਤੇ ਪਹਿਲੀ ਪਈ ਨੇ ਆਪਣੇ ਪਹਿਲੀ 55% ਲੈਸ ਕੋਲ ਨੇ ਉਹ 50% ਕਿਤਨੇ ਹਾਂਜੀ ਦੇਮੀਕਰੀ ਕੋਈ ਜੁਬੇਤ ਹੈ ਕਿ ਜਿੰਨੇ ਜਿੰਦੀ ਕਿੰਨੀ ਕਪੈਸਿਟੀ ਹੈ ਜੀ ਉਹਦੇ ਕੋਲ ਕੁੰਡੇ ਕੰਮ ਪਹਿਲਾਂ ਪੈਂਡਿੰਗ ਪਏ ਨੇ ਆਪਾਂ ਉਹਦਾ ਮਤਲਬ ਲਿਆ ਸਕਦੇ ਹਾਂ ਕਿ ਉਹਦੇ ਟੈਂਡਰ ਨਹੀਂ ਵਿਚਾਰੇ ਜਾਣਗੇ ਹਾਂ ਬਿਲਕੁਲ ਠੀਕ ਹੈ ਜਿਹਦੇ ਜਿੰਮਨ ਉਹਦੀ ਕੋਈ ਕਰੋੜ ਦੀ ਕਪੈਸਿਟੀ ਹੈ ਜੀ ਉਹਦੇ ਕੋਲ ਪਹਿਲਾਂ ਹੀ 2 ਕਰੋੜ ਦੇ 3 ਕਰੋੜ ਦੇ ਕੰਮ ਉਹਦੇ ਪੈਂਡਿੰਗ ਪਏ ਆ ਹੂੰ ਉਹਨੂੰ ਦੇ ਰਹੇ ਆ ਪਹਿਲੇ ਜੇ ਬੰਦੇ ਨੂੰ ਲਾਤੀ ਜੀ ਉਹਦੇ ਦਾ ਬੰਦੇ ਲਾਤੀ ਜੀ ਜਿਹੜੀ ਚੀਜ਼ ਹੈ ਨਾ ਅਸੀਂ ਪਹਿਲਾਂ ਲਾਤੀ ਸਾਨੂੰ ਬਦਲ ਇਹ ਕੀ ਤੁਸੀਂ ਕੋਈ ਟੈਂਡਰ ਇਹੋ ਜੇ ਬੰਦੇ ਨੂੰ ਦਿੱਤਾ ਜਿਹਦੇ ਕੰਮ ਪੈਂਡਿੰਗ ਪਏ ਆ ਮੇਮ ਮਾਲਕ ਕਿੰਨਾ ਪਤਾ ਟੈਂਡਰ ਕਈ ਲੇਕੇ ਆਇਆ ਪਰ ਬਾਅਦ ਉਹ ਬਰਕੈ ਨਹੀਂ ਕਰ ਪਾਇਆ ਉਹ ਕਹਿੰਦੇ ਕੋਈ ਪਾਟਲ ਕੋਡ ਦੇ ਕੇ ਭਾਈ ਉਹ ਮਾਰੇ ਦੇ ਪਾਈ ਜਾਂਦੇ ਨੇ ਫਿਰ ਭਾਈ ਜੀ ਉਹ ਕਿਉਂ ਫੇਰ ਭਾਈ ਜਾਂਦੇ ਨੇ ਇਹ ਕੀ ਹਲਾਜ ਹੈ ਦਾ ਤੁਹਾਡੇ ਕੋਲ ਹੁਣ ਨਵੇਂ ਚ ਲਗਾ ਰਹੇ ਹਾਂ ਨਵੇਂ ਲਗਾਏ ਇੱਕ ਲਾਜੀ ਹੁਣ ਪਈ ਮੇਮ ਮੱਪੀ ਪਈ ਆ ਪਹਿਲਾਂ ਮੈਂ ਸ਼ੁਰੂ ਕੀਤੀ ਕਲਾਸ ਉਹਨਾਂ ਦੀ ਵੀ ਜੇ ਸਾਡੀ ਕੰਪੈਣੀ ਤੋਂ ਅਸੀਂ ਟੈਂਡਰ ਤੇ ਖੁੱਲਣੇ ਨੇ ਇਹ ਕਲਾਸ ਪਾਈ ਮੇਮ ਇਹ ਪਾਤੀ ਨੇ ਔਰ ਕੋਈ ਹੱਲ ਨਹੀਂ ਸੀ ਮੇਰੇ ਕੋਲ ਇੱਕੋ ਹੀ ਗਲਾਸ ਇਹਦਾ ਜਿਹੜਾ ਬੜਾ ਬੈਨੀਫਿਟ ਹੋ ਜਾਣਾ ਹਾਂਜੀ ਇਹੀ ਪਾਰਟੀ ਜੀ ਮੈਨੂੰ ਪਹਿਲਾਂ ਪਤਾ ਸੀ ਹੋਰ ਕੋਈ ਮੇਰੇ ਕੋਲ ਆਪਾਂ ਸੀ ਜੀ ਜੀ ਆਪਾਂ ਇਹਨਾਂ ਨੂੰ ਪਹਿਲਾਂ 2 ਕਰੋੜ ਦੇ ਕੰਮ ਦੇ ਤੇ ਪਹਿਲਾਂ ਉਹ ਪੂਰੇ ਕਰਨਗੇ ਅਸੀਂ ਉਹਨਾਂ ਦੀ ਕੁਆਲਿਟੀ ਚੈੱਕ ਕਰਾਂਗੇ ਜੇ ਕਿਸੇ ਨੇ 2 ਕਰੋੜ ਦੇ ਕੰਮ ਕੁਆਲਿਟੀ ਸਹੀ ਨਹੀਂ ਹੈਗੀ ਸਾਥੋਂ ਪੈਸਾ ਲੈ ਲਿਆ ਤਾਂ ਉਹਨੂੰ ਦੁਬਾਰਾ ਬਲੈਕਲਿਸਟਡ ਕਰ ਦੇ